ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ। ਫਿਰ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੋਈ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੇ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੌਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇਦਾਂ ਨਹੀਂ ਹੋਣਾ ਚਾਹੀਦਾ। ਹਾਂਜੀ, ਥੋੜਾ ਚਿਰ ਅਹ, ਸਤਾਈ ਚੌਵੀ ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ ਤੀਹ ਕੁ ਤੀਹ ਬੱਤੀ ਸਾਲ ਉਮਰ ਹੈਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ। ਐਵਰੇਜ ਇੱਕ ਭਤੀਜੀ ਆ, ਮੰਮੀ ਆ ਉਹਦੀ, ਘਰ ਦੀ ਆ ਤੇ ਭਰਾ ਇੱਕ ਵੱਡਾ ਉਹਦਾ। ਫੁਟੇਜ ਤੇ ਆਈ ਆ, ਹੁਣ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ, ਬੰਦਿਆਂ ਦੀ ਪਛਾਣ ਕਰਦੀ ਆ, ਅਰੈਸਟ ਕਰਦੀ, ਕੀ ਕਰਦੀ ਕੀ ਨਹੀਂ ਕਰਦੀ। ਇਹ ਤੇ ਹੁਣ ਪੁਲਿਸ ਦਾ ਕੰਮ ਆ ਅੱਗੇ। ਮੈਨੂੰ ਮੈਂ ਤਾਂ ਕਦੇ ਗਿਆ, ਮੈਨੂੰ ਤਾਂ ਰਾਤ ਦੇ ਇੱਕ ਵਜੇ ਪਤਾ ਲੱਗਾ, ਮੈਂ ਫਿਰ ਸਵੇਰੇ ਆਇਆ। ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਆ ਤੇ ਦੋ ਕੁ ਵਾਰ ਰਾਤ ਘਰ ਵੀ ਆਇਆ ਤੇ ਹਸਪਤਾਲ ਪਹੁੰਚ ਗਈ ਸੀ ਪੁਲਿਸ। ਅਜੇ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ। ਉਹਨਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਣ ਪੈਂਦੇ ਆ ਬੰਦ ਹੋਣੇ ਚਾਹੀਦੇ ਆ। ਮੇਰਾ ਭਤੀਜਾ ਸੀ ਜਗਰਾਜ ਸਿੰਘ। ਕੱਲ੍ਹ ਸਾਡੇ ਇੱਥੇ ਪਿੰਡ 'ਚ ਮੇਲਾ ਸੀ ਤੇ ਉੱਥੇ ਸੇਵਾ ਕਰਦਾ ਰਿਹਾ ਸਾਰੀ ਦਿਹਾੜੀ। ਸ਼ਾਮਾਂ ਨੂੰ ਘਰ ਆਇਆ, ਘਰੋਂ ਫੇਰ ਉਹ ਵਾਪਸ ਜਾ ਰਿਹਾ ਸੀਗਾ। ਰਸਤੇ 'ਚ ਤਿੰਨ ਨੌਜਵਾਨ ਮਿਲੇ ਆ ਮੋਟਰਸਾਈਕਲ ਦੇ ਅੱਗੇ ਆਉਂਦੇ, ਜਿਹਨੇ ਉਹਨਾਂ ਨੂੰ ਆਵਾਜ਼ ਮਾਰੀ ਆ, ਉਹ ਅੱਗਿਓਂ ਹੱਥ ਮਿਲਾਉਣ ਲੱਗਾ। ਉਹਨਾਂ ਚਸ਼ਮਦੀਦ ਗਵਾਹ ਦੱਸਦੇ ਤੇ ਉਹਨਾਂ ਅੱਗਿਓਂ ਫਾਇਰਿੰਗ ਕਰਤੀ। ਪਹਿਲੀ ਗੋਲੀ ਉਹਦੇ ਗਿੱਟੇ 'ਚ ਵੱਜੀ ਆ ਤੇ ਉਹ ਡਿੱਗ ਪਿਆ। ਫਿਰ ਦੂਜੀਆਂ ਦੋ ਤਿੰਨ ਗੋਲੀਆਂ ਹੋਰ ਮਾਰੀਆਂ। ਫਿਰ ਇੱਥੋਂ ਕੋਈ ਨੌਜਵਾਨਾਂ ਨੂੰ ਚੁੱਕ ਕੇ ਤੇ ਮੱਤੇ ਵੱਲ ਖੜਿਆ, ਉਹਨਾਂ ਜਵਾਬ ਦੇ ਦਿੱਤਾ। ਫਿਰ ਹੋਠੀ ਲੱਗ ਗਿਆ ਤੇ ਹੋਠੀ ਜਾ ਕੇ ਉਹ ਪੂਰਾ ਹੋ ਗਿਆ। ਮੈਂ ਇਹ ਬੇਨਤੀ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੂੰ ਕਿ ਇਹ ਗੁੰਡਾਗਰਦੀ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਮਾੜੀ ਮਾੜੀ ਗੱਲ ਤੋਂ ਨਾ ਕੋਈ ਇਹਨਾਂ ਦੇ ਜ਼ਮੀਨਾਂ ਦੇ ਰੌਲੇ, ਨਾ ਕੋਈ ਪੈਲੀ ਬੰਨਾ ਉਹਦੇ ਵੱਟ ਦਾ ਰੌਲਾ, ਤੇ ਮਾੜੀ ਜਿਹੀ ਗੱਲ ਤੇ ਇੱਕ ਦੂਜੇ ਨੂੰ ਗੋਲੀਆਂ ਮਾਰ ਦਿੰਦੇ, ਜੋ ਇਦਾਂ ਨਹੀਂ ਹੋਣਾ ਚਾਹੀਦਾ। ਹਾਂਜੀ, ਥੋੜਾ ਚਿਰ ਅਹ, ਸਤਾਈ ਚੌਵੀ ਫਰਵਰੀ ਨੂੰ ਵਿਆਹ ਹੋਇਆ ਇਹਦਾ ਤੇ ਤੀਹ ਕੁ ਤੀਹ ਬੱਤੀ ਸਾਲ ਉਮਰ ਹੈਗੀ ਤੇ ਖੇਤੀਬਾੜੀ ਕਰਦਾ ਸੀ, ਝੋਨਾ ਲਾਇਆ ਵਾ, ਕੋਈ ਗੱਲ ਨਹੀਂ ਇਹੋ ਜਿਹੀ। ਐਵਰੇਜ ਇੱਕ ਭਤੀਜੀ ਆ, ਮੰਮੀ ਆ ਉਹਦੀ, ਘਰ ਦੀ ਆ ਤੇ ਭਰਾ ਇੱਕ ਵੱਡਾ ਉਹਦਾ। ਫੁਟੇਜ ਤੇ ਆਈ ਆ, ਹੁਣ ਪੁਲਿਸ ਵੇਖੋ ਵੈਰੀਫਾਈ ਕੀ ਕਰਦੀ ਆ, ਬੰਦਿਆਂ ਦੀ ਪਛਾਣ ਕਰਦੀ ਆ, ਅਰੈਸਟ ਕਰਦੀ, ਕੀ ਕਰਦੀ ਕੀ ਨਹੀਂ ਕਰਦੀ। ਇਹ ਤੇ ਹੁਣ ਪੁਲਿਸ ਦਾ ਕੰਮ ਆ ਅੱਗੇ। ਮੈਨੂੰ ਮੈਂ ਤਾਂ ਕਦੇ ਗਿਆ, ਮੈਨੂੰ ਤਾਂ ਰਾਤ ਦੇ ਇੱਕ ਵਜੇ ਪਤਾ ਲੱਗਾ, ਮੈਂ ਫਿਰ ਸਵੇਰੇ ਆਇਆ। ਉਹਦਾ ਰਾਤੀ ਪਹੁੰਚ ਗਏ ਸੀ ਪੁਲਿਸ ਅਧਿਕਾਰੀ ਆ ਤੇ ਦੋ ਕੁ ਵਾਰ ਰਾਤ ਘਰ ਵੀ ਆਇਆ ਤੇ ਹਸਪਤਾਲ ਪਹੁੰਚ ਗਈ ਸੀ ਪੁਲਿਸ। ਅਜੇ ਤੱਕ ਨਹੀਂ ਕੋਈ ਗ੍ਰਿਫਤਾਰੀ ਹੋਈ। ਉਹਨਾਂ ਨੂੰ ਕਹਿਣਾ ਚਾਹੁੰਦਾ ਕਾਨੂੰਨ ਵਿਵਸਥਾ ਠੀਕ ਕੀਤੀ ਜਾਵੇ ਤੇ ਘਰ ਘਰ ਜਿਹੜੇ ਵੈਣ ਪੈਂਦੇ ਆ ਬੰਦ ਹੋਣੇ ਚਾਹੀਦੇ ਆ।